ਦੋਸਤੋ, ਅਸੀਂ ਪਹੁੰਚੇ ਹਾਂ ਪਿੰਡ ਚੱਕ ਰਾਊਕੇ ਹਿਠਾੜ। ਆਹ ਦੇਖ ਲਓ, ਜਿਹੜਾ ਪਾਣੀ ਹੈਗਾ ਹੈ, ਕਾਫੀ ਜ਼ਿਆਦਾ ਵੱਧ ਗਿਆ ਤੇ ਅਸੀਂ ਖੜੇ ਹਾਂ ਜੋਗਿੰਦਰ ਚੌਂਕੀ ਦੇ ਕੋਲ। ਆਹ ਹੈਗੀ ਜੋਗਿੰਦਰ ਚੌਂਕੀ। ਆਹ ਦੇਖੋ, ਪਾਣੀ ਜਿਹੜਾ ਹੈ ਸਾਰਾ ਕਾਫੀ ਜ਼ਿਆਦਾ ਤਦਾਦ 'ਚ ਵੱਧ ਗਿਆ ਹੈ। ਆਹ ਦੇਖੋ ਦੋਸਤੋ, ਜੋਗਿੰਦਰ ਚੌਂਕੀ ਦੇ ਕੋਲ ਜਿਹੜਾ ਹੈਗਾ ਹੈ, ਪਾਣੀ ਸੜਕ ਕ੍ਰਾਸ ਕਰਕੇ ਦੂਸਰੇ ਉੱਪਰ ਦੀ ਜਿਹੜਾ ਜਾ ਰਿਹਾ ਹੈਗਾ। ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਹੋ? ਪਾਣੀ ਦਾ ਕਿਵੇਂ ਹੈ, ਵਹਾਅ ਵਧਿਆ ਹੈ, ਪੱਧਰ ਵਧਿਆ ਕਿ ਕਿੰਨਾ ਕੁ ਵਧਿਆ?
ਪਾਣੀ ਵਧਿਆ ਜੀ। ਫੁੱਟ ਡੇਢ ਫੁੱਟ। ਇੱਧਰ ਕੈਮਰਾਮੈਨ ਨੂੰ ਆਖਾਂਗਾ ਇੱਧਰ ਵਿਖਾਓ। ਉਧਰੋਂ ਕੱਲ ਨਹੀਂ ਸੀ ਪੈਂਦਾ, ਸੁਬਾਹ ਹੀ ਨਹੀਂ ਪੈਂਦਾ ਪਿਆ ਸੀ।
ਅੱਛਾ।
ਹੁਣ ਵੇਖੋ ਪੈਣ ਲੱਗ ਪਿਆ।
ਕਿ ਅ, ਇੱਕ ਫੁੱਟ ਵਧਿਆ? ਅੱਜ ਸਵੇਰ ਦਾ ਵਧਿਆ ਕਿ ਰਾਤ ਦਾ?
ਇਹ ਕਹਿੰਦੇ, ਕੋਈ ਕਹਿੰਦਾ ਰਾਤ ਦਾ ਵਧਿਆ, ਮੈਂ ਤਾਂ ਆਖਿਆ ਸਵੇਰੇ ਦਾ ਵਧਿਆ ਵੈਸੇ।
ਅੱਛਾ, ਇਹ ਆ ਜਿਹੜੀ ਅ, ਸੜਕ ਜਾਂਦੀ ਹੈਗੀ, ਇਹ ਸਾਰਾ ਅ, ਕਿੱਥੋਂ ਤੱਕ ਪਾਣੀ ਪਾਣੀ ਹੈਗਾ?
ਇਹ ਹੈਗਾ ਗੱਟੀ ਮਿੱਤਰ ਤੋਂ ਗਾਂਹ ਤੱਕ ਹੀ।
ਅੱਛਾ, ਐਵੇਂ ਹੀ ਹੈ ਪਾਣੀ?
ਹਾਂਜੀ।
ਦੋ ਦੋ ਢਾਈ ਢਾਈ ਫੁੱਟ।
ਹਾਂਜੀ।
ਤੇ ਤੁਸੀਂ ਕਿ ਨੇੜੇ ਹੀ ਰਹਿੰਦੇ ਹੋ?
ਸਾਡੀ ਆਪਣੀ ਉਹ ਕੋਠੀ, ਮੈਂ ਸਰਪੰਚ ਬੋਹੜ ਸਿੰਘ ਦਾ ਭਤੀਜਾ।
ਅੱਛਾ ਜੀ।
ਸਾਬਕਾ ਸਰਪੰਚ ਬੋਹੜ ਸਿੰਘ ਦਾ ਭਤੀਜਾ, ਮੇਰਾ ਨਾਮ ਹਰਪ੍ਰੀਤ ਸਿੰਘ।
ਠੀਕ ਹੈ। ਤੇ ਇਹ ਪਾਣੀ ਅ, ਜਿਹੜਾ ਹੈਗਾ ਹੈ, ਕੁਝ ਦਿਨ ਪਹਿਲਾਂ ਤਾਂ ਰੋਡ ਤੇ ਹੈ ਨਹੀਂ ਸੀ, ਇਹ ਇਹ ਕਿੰਨੇ ਦਿਨ?
ਨਹੀਂ, ਇਹ ਪਰਸੋਂ ਚੌਥ ਦਾ ਹੀ ਆਇਆ, ਪਰਸੋਂ ਦਾ ਆਇਆ।
ਪਰਸੋਂ ਦਾ ਹੈ ਤੇ ਅੱਜ ਜ਼ਿਆਦਾ ਅੱਜ ਜ਼ਿਆਦਾ ਵੱਧ ਗਿਆ?
ਅੱਜ ਜ਼ਿਆਦਾ ਵਧਿਆ।
ਠੀਕ ਹੈ। ਆਹ ਦੇਖੋ, ਬੱਚੇ ਜਿਹੜੇ ਆ ਪਾਣੀ ਦੇ ਵਿੱਚ ਖੜਮਸਤੀਆਂ ਕਰਦੇ ਫਿਰਦੇ ਆ।
ਪਿਕਨਿਕ ਤੇ ਆਏ। ਇਹਨੂੰ ਲਾ ਖਬਰ।
ਤੇ ਆਹ ਦੇਖ ਲਓ, ਪਾਣੀ ਦੇ ਵਿੱਚ ਮੋਟਰਸਾਈਕਲ ਬੰਦ ਹੋ ਗਿਆ ਜਵਾਕਾਂ ਦਾ, ਇਹ ਹੁਣ ਧੱਕਾ ਲਾ ਕੇ ਜਾ ਰਹੇ ਨੇ।
ਆਹ ਬੰਦਾ
ਤੇ ਆਹ ਹੈਗੀ ਹੈ ਜੋਗਿੰਦਰ ਚੌਂਕੀ।
ਐ ਕੱਲ ਅੱਜ ਆਉਣਾ ਏ।
ਆਹ ਦੇਖੋ, ਕਾਫੀ ਦੂਰ ਤੱਕ ਜਿਹੜਾ ਹੈ ਪਾਣੀ ਪਾਣੀ
ਤੇਰੇ ਤਾਏ ਨੇ ਕਰਾਈ ਮੋੜ ਤੇ।
ਪਾਣੀ ਪਾਣੀ ਹੋਇਆ ਫਿਰਦਾ ਸਾਰੇ ਚਾਰ ਚੁਫੇਰੇ। ਤੇ ਹੋ ਸਕਦਾ ਹੈ ਕਿ ਇਸ ਤੋਂ ਵੀ ਜ਼ਿਆਦਾ ਹਾਲਾਤ ਜਿਹੜੇ ਖਰਾਬ ਹੋ ਜਾਣ,
ਮਾੜੇ ਹੋਣਗੇ ਹੀ ਸਹੀ।
ਕਿਉਂਕਿ ਦਿਨੋਂ ਦਿਨ ਪਾਣੀ, ਆਹ ਦੇਖੋ ਪਾਣੀ ਸੜਕ ਦੇ ਵਿੱਚੋਂ ਕਿਵੇਂ ਬੁਲਬੁਲੇ ਨਿਕਲ ਰਹੇ ਨੇ।
ਉਹ ਆ ਇਹਦੇ ਨਾਲ ਇਹਦੇ ਨਾਲ ਹੀ।
ਇਹ ਪਾਸੇ ਹੋ ਜਾ ਥੋੜ੍ਹੀ ਜਿਹੀ।
ਜੇ ਹੋ ਗਿਆ ਤੇਰਾ ਪੁੱਤ ਮੈਂ
ਆਹ ਦੇਖੋ, ਪਾਣੀ ਪਾਣੀ ਸਾਰੇ ਪਾਸੇ, ਚਾਰ ਚੁਫੇਰੇ ਪਾਣੀ ਪਾਣੀ ਹੈ, ਸਾਰੇ ਤੋੜ ਪਾਣੀ ਪਾਣੀ ਹੈ।
live ਹੈ ਕਿ ਵੈਸੇ ਹੀ?
ਵੈਸੇ ਹੀ। ਤੇ ਆਹ ਹੈਗੀ ਜੋਗਿੰਦਰ ਚੌਂਕੀ। ਬਹੁਤ ਬੁਰਾ ਹਾਲ ਹੈ। ਹੋ ਹੋ ਸਕਦਾ ਕਿ ਇਸ ਤੋਂ ਜ਼ਿਆਦਾ ਪਾਣੀ ਜਿਹੜਾ ਹੈ ਆਉਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਇਸ ਤੋਂ ਜ਼ਿਆਦਾ ਪਾਣੀ ਆਉਣ ਦੀ ਸੰਭਾਵਨਾ ਜਿਹੜੀ ਹੋ ਸਕਦੀ ਹੈ।
ਇਹਦਾ ਕੋਈ ਪਤਾ ਜਨਾਬ ਹੀ ਆਵੇ ਤੇ ਕੋਈ ਪਤਾ ਨਹੀਂ। ਬਰਗਰ।